ਅਸੀਂ ਮਾਵਾਂ ਰੋਜ਼ ਕਨਫਿਊਜ਼ ਹੋ ਜਾਂਦੀਆਂ, ਸਬਜ਼ੀ 'ਚ ਕੀ ਬਣਾਈਏ, ਐਸੀ ਕਿਹੜੀ ਸਬਜ਼ੀ ਬਣਾਈਏ ਜਿਹਨੂੰ ਛੋਟੇ ਤੋਂ ਲੈ ਕੇ ਵੱਡੇ ਸਾਰੇ ਖੁਸ਼ ਹੋ ਕੇ ਖਾ ਲੈਣ। ਸ਼ਾਮ ਦੇ ਵੱਜ ਗਏ 6, ਮੈਂ ਆ ਗਈ ਸੀ ਕਿਚਨ 'ਚ ਡਿਨਰ ਦੀ ਤਿਆਰੀ ਕਰਨ ਲਈ। ਅੱਜ ਮੈਂ ਇੱਥੇ ਲੈ ਕੇ ਆਈ ਹਾਂ ਭੇਂ। ਤੁਸੀਂ ਦੇਖ ਸਕਦੇ ਹੋ, ਇਹ ਭੇਂ ਨੇ। ਅੱਜ ਅਸੀਂ ਭੇਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਕਈ ਲੋਕ ਤਾਂ ਇਹਨੂੰ ਕਮਲ ਕੱਕੜੀ ਵੀ ਕਹਿੰਦੇ ਨੇ। ਤੁਸੀਂ ਇਹਨੂੰ ਕਿਸ ਨਾਮ ਤੋਂ ਬੁਲਾਉਂਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਇਹਨੂੰ ਭੇਂ ਹੀ ਕਹਿੰਦੀ ਹਾਂ। ਅਸੀਂ ਘੀਏ ਦੇ kofte ਤੇ ਅਕਸਰ ਹੀ ਬੜੀ ਵਾਰ ਬਣਾ ਕੇ ਖਾਧੇ ਨੇ ਤੇ ਉਹ ਟੇਸਟੀ ਵੀ ਬੜੇ ਬਣਦੇ ਨੇ। ਅੱਜ ਮੈਂ ਇੱਥੇ ਬਣਾਵਾਂਗੀ ਭੇਂ ਦੇ kofte। ਸੱਚ ਮੰਨਿਓ, ਇਹ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਸਭ ਤੋਂ ਪਹਿਲੇ ਮੈਂ ਭੇਂ ਦਾ ਉੱਪਰਲਾ ਛਿੱਲੜ ਉਤਾਰ ਦੇਵਾਂਗੀ। ਤੇ ਇੱਥੇ ਮੈਂ 300 ਗ੍ਰਾਮ ਲਏ ਨੇ ਭੇਂ। ਉਹ ਜੋ ਭੇਂ ਨਹੀਂ ਨਾ ਖਾਂਦੇ, ਉਹ ਵੀ ਇਸ kofte ਨੂੰ ਚਟਕਾਰੇ ਲੈ ਲੈ ਕੇ ਖਾਣਗੇ, ਇੰਨੇ ਕੁ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇੱਥੇ 300 ਗ੍ਰਾਮ ਅਸੀਂ ਲੈ ਲਏ ਸੀਗੇ ਭੇਂ। ਭੇਂ ਦੀ ਆਲੂ ਪਾ ਕੇ ਸਬਜ਼ੀ ਵੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਟ ਅੱਜ ਇੱਥੇ ਮੈਂ ਆਲੂ ਭੇਂ ਦੀ ਸਬਜ਼ੀ ਨਹੀਂ, ਭੇਂ ਦੇ kofte ਬਣਾ ਕੇ ਤਿਆਰ ਕਰਾਂਗੀ। ਹੁਣ ਭੇਂ ਦਾ ਉੱਪਰਲਾ ਛਿੱਲੜ ਉਤਾਰ ਲਿਆ ਸੀ ਤੇ ਭੇਂ ਨੂੰ ਅਸੀਂ ਧੋ ਲਿਆ ਸੀਗਾ। ਧੋਣ ਤੋਂ ਬਾਅਦ ਅਸੀਂ ਇਹਨੂੰ ਚਾਕੂ ਦੇ ਨਾਲ ਰਫਲੀ ਇੱਥੇ ਕੱਟ ਲਵਾਂਗੇ ਤੇ ਥੋੜ੍ਹੇ ਬਾਰੀਕ ਬਾਰੀਕ ਹੀ ਭੇਂ ਨੂੰ ਕੱਟਾਂਗੇ, ਕਿਉਂਕਿ ਇਹਨੂੰ ਅਸੀਂ ਬਾਅਦ ਵਿੱਚ ਪੀਸਣਾ ਵੀ ਹੈ ਤੇ ਸਾਨੂੰ ਆਸਾਨੀ ਹੋ ਜਾਏਗੀ ਪੀਸਣ 'ਚ। ਤੇ ਇਸ ਤਰੀਕੇ ਦੇ ਭੇਂ ਹੁੰਦੇ ਅੰਦਰੋਂ ਦੀ ਮੋਰੀ ਵਾਲੇ। ਇਹ ਅੰਦਰ ਵੀ ਤਾਂ ਮਿੱਟੀ ਵੀ ਬੜੀ ਹੁੰਦੀ ਹੈ। ਅਗਰ ਇਹਨੂੰ ਜ਼ਿਆਦਾ ਤੁਹਾਨੂੰ ਮਿੱਟੀ ਲੱਗੇ ਅੰਦਰੋਂ ਦੀ, ਤੁਸੀਂ ਕੱਟਣ ਤੋਂ ਬਾਅਦ ਵੀ ਇੱਕ ਵਾਰ ਭੇਂ ਨੂੰ ਧੋ ਲਵੋ। ਬਟ ਇਹ ਸਾਫ਼ ਵਾਲੇ ਭੇਂ ਸੀ, ਇੱਥੇ ਮੈਂ ਭੇਂ ਨੂੰ ਕੱਟ ਲਿਆ ਸੀਗਾ। ਹੁਣ ਅਸੀਂ ਇਹਨੂੰ ਮਿਕਸੀ ਜਾਰ 'ਚ ਪਾ ਕੇ ਪੀਸ ਲਵਾਂਗੇ ਤੇ ਇਹਨੂੰ ਦੋ ਵਾਰ ਪਾ ਕੇ ਪੀਸਾਂਗੇ, ਬਟ ਮੈਂ ਇੱਕ ਵਾਰ 'ਚ ਹੀ ਪਾ ਲਿਆ ਸੀ। ਤੇ ਬਾਈਂਡਿੰਗ ਦੇ ਲਈ ਇਹ 'ਚ ਮੈਂ ਇੱਕ ਪਾਵਾਂਗੀ ਆਲੂ। ਇਹ ਕੱਚੇ ਵਾਲਾ ਆਲੂ ਹੈ, ਇਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਏਗਾ ਤੇ ਬਹੁਤ ਹੀ ਸੌਫਟ ਬਣ ਕੇ ਸਾਡੇ kofte ਤਿਆਰ ਹੋਣਗੇ। ਹੁਣ ਅਸੀਂ ਮਿਕਸੀ ਜਾਰ 'ਚ ਪਾ ਕੇ ਇਹਨੂੰ ਪਲਸ ਮੋਡ 'ਤੇ ਅਸੀਂ ਪੀਸ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਡੋਰੀ ਸੋਟੇ ਪਾ ਕੇ ਵੀ ਕੁੱਟ ਸਕਦੇ ਹੋ। ਇੱਥੇ ਮੈਂ ਇਹਨੂੰ ਪੀਸ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਦਰਦਰਾ ਜਿਹਾ ਰਹਿੰਦਾ। ਹੁਣ ਇਹ 'ਚ ਪਾ ਦਾਂਗੇ ਕੁਝ ਬੇਸਿਕ ਮਸਾਲੇ। 1 ਚਮਚ ਅਦਰਕ ਲਸਣ ਦਾ ਪੇਸਟ, ਅੱਧਾ ਪਿਆਜ਼ ਬਾਰੀਕ ਕੱਟ ਕੇ ਪਾਤਾ ਸੀ, ਅੱਧੀ ਕਸੂਰੀ ਮੇਥੀ ਚਮਚ, ਅੱਧੀ ਗਰਮ ਮਸਾਲਾ ਸੀਗਾ, ਅੱਧੀ ਲਾਲ ਮਿਰਚ ਸੀ। ਸਵਾਦ ਅਨੁਸਾਰ ਪਾਵਾਂਗੇ ਨਮਕ, ਨਮਕ ਥੋੜ੍ਹਾ ਘੱਟ ਪਾਵਾਂਗੇ ਕਿਉਂਕਿ ਬਾਅਦ ਵਿੱਚ ਵੀ ਨਮਕ ਪਾਉਣਾ ਹੈ। ਅੱਧੀ ਚਮਚ ਮੈਂ ਪਾਤੀ ਸੀ ਹਲਦੀ ਦੀ ਤੇ 2 ਵੱਡੇ ਚਮਚ ਪਾਵਾਂਗੇ ਵੇਸਣ ਦੇ ਬਾਈਂਡਿੰਗ ਦੇ ਲਈ। ਤੇ ਇੱਕ ਵਾਰ 'ਚ ਹੀ ਸਾਰਾ ਵੇਸਣ ਇਕੱਠਾ ਨਹੀਂ ਪਾਵਾਂਗੇ, ਸਾਨੂੰ ਲੋੜ ਪਵੇਗੀ ਬਾਅਦ 'ਚ ਥੋੜ੍ਹਾ ਵੇਸਣ ਅਸੀਂ ਹੋਰ ਪਾ ਲਵਾਂਗੇ। ਇਹਨੂੰ ਸਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹੱਥ ਨਾਲ। ਇਹਦੇ ਵਿੱਚ ਪਾਣੀ ਅਸੀਂ ਬਿਲਕੁਲ ਵੀ ਨਹੀਂ ਪਾਉਣਾ, ਇਹਨੂੰ ਇਸੇ ਤਰੀਕੇ ਨਾਲ ਅਸੀਂ ਮਿਕਸ ਕਰਾਂਗੇ। ਇੱਥੇ ਮੈਂ ਸਾਰੇ ਮਿਕਸਚਰ ਨੂੰ ਮਿਕਸ ਕਰ ਲਿਆ ਸੀ ਤੇ ਮੈਨੂੰ ਹੋਰ ਵੇਸਣ ਦੀ ਲੋੜ ਨਹੀਂ ਪਈ। ਹੁਣ ਹੱਥ 'ਤੇ ਮੈਂ ਹਲਕਾ ਜਿਹਾ ਤੇਲ ਲਗਾ ਲਿਆ ਸੀ। ਹੁਣ ਇੱਥੇ ਅਸੀਂ ਇਹਦੇ kofte ਬਣਾ ਕੇ ਗੋਲ ਗੋਲ ਤਿਆਰ ਕਰਾਂਗੇ। ਔਰ ਤੁਸੀਂ ਦੇਖ ਸਕਦੇ ਹੋ ਕਿੰਨੇ ਆਰਾਮ ਨਾਲ ਇਹ ਗੋਲ kofte ਬਣ ਕੇ ਤਿਆਰ ਹੋ ਗਏ ਨੇ।
ਤੁਸੀਂ ਚਾਹੋ ਤੇ ਲੰਬੇ ਵੀ kofte ਬਣਾ ਕੇ ਤਿਆਰ ਕਰ ਸਕਦੇ ਹੋ, ਬਟ ਇੱਥੇ ਮੈਂ ਗੋਲ ਗੋਲ ਹੀ ਬਣਾ ਕੇ ਤਿਆਰ ਕਰਾਂਗੀ। ਇਹ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਥੋੜ੍ਹੀ ਵੀ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੀ ਅੱਜ kofte ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਇੱਥੇ ਮੈਂ ਸਾਰੇ kofte ਬਣਾ ਕੇ ਤਿਆਰ ਕਰ ਲਏ ਸੀਗੇ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਫਰਾਈ ਕਰਨ ਲਈ ਮੈਂ ਗੈਸ 'ਤੇ ਰੱਖ ਦਿੱਤਾ ਸੀ ਤੇਲ ਸਰਸੋਂ ਦਾ ਗਰਮ ਹੋਣ ਲਈ। ਤੇ ਤੇਲ ਮੇਰਾ ਗਰਮ ਹੋ ਗਿਆ ਸੀਗਾ। ਹੁਣ ਅਸੀਂ ਇੱਕ ਇੱਕ ਕਰਕੇ ਨਾ ਤੇਲ ਦੇ ਵਿੱਚ kofte ਪਾਉਂਦੇ ਜਾਵਾਂਗੇ ਔਰ ਜਿੰਨੇ ਇੱਕ ਵਾਰ 'ਚ kofte ਆਉਣਗੇ, ਅਸੀਂ ਓਨੇ ਹੀ kofte ਪਾਵਾਂਗੇ। ਤੇਲ ਪਹਿਲੇ ਅਸੀਂ ਪ੍ਰੋਪਰ ਹੈ ਗਰਮ ਹੋਣਾ ਚਾਹੀਦਾ, ਉਸ ਤੋਂ ਬਾਅਦ kofte fry ਕਰਨ ਲਾਂਗੇ। ਗੈਸ ਨੂੰ ਮੀਡੀਅਮ ਟੂ ਲੋ ਫਲੇਮ 'ਤੇ ਕਰ ਦੇਵਾਂਗੇ। ਇੱਕ ਵਾਰ 'ਚ ਮੈਂ ਸੱਤ ਤੋਂ ਅੱਠ kofte ਪਾ ਤੇ ਸੀ। ਇਹਨੂੰ ਇੱਕਦਮ ਪਲਟਾਂਗੇ ਨਹੀਂ। ਚਮਚੇ ਦੇ ਨਾਲ ਹਲਕਾ ਹਲਕਾ ਤੇਲ ਲੈ ਕੇ ਪਹਿਲੇ ਅਸੀਂ ਕੋਫਤਿਆਂ ਦੇ ਉੱਤੇ ਪਾ ਦੇਵਾਂਗੇ। ਫਿਰ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਬਾਅਦ 1 ਮਿੰਟ ਤੋਂ ਬਾਅਦ ਅਸੀਂ ਇਹਨੂੰ ਪਲਟਾਂਗੇ। ਫਿਰ ਥੋੜ੍ਹੀ ਜਗ੍ਹਾ ਮੈਂ ਹੋਰ ਬਣਾ ਦਿੱਤੀ ਸੀ, ਜੋ ਬਾਕੀ ਦੇ kofte ਰਹਿ ਗਏ ਸੀ ਚਾਰ ਪੰਜ, ਮੈਂ ਉਹ ਵੀ ਨਾਲ ਹੀ ਪਾ ਦਿੱਤੇ ਸੀਗੇ। ਤੁਸੀਂ ਇਹਨੂੰ ਹਾਈ ਫਲੇਮ 'ਤੇ ਬਿਲਕੁਲ ਵੀ ਫਰਾਈ ਨਾ ਕਰਨਾ, ਨਹੀਂ ਤੇ ਬਾਹਰੋਂ ਦੀ ਤਾਂ ਕਲਰ ਵਧੀਆ ਆ ਜਾਏਗਾ, ਬਟ ਅੰਦਰੋਂ ਦੀ kofte ਸਾਡੇ ਕੱਚੇ ਰਹਿ ਜਾਣਗੇ। ਇਸ ਲਈ ਗੈਸ ਨੂੰ ਮੀਡੀਅਮ ਟੂ ਲੋ ਫਲੇਮ 'ਤੇ ਹੀ ਫਰਾਈ ਕਰਨਾ। ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕੋਫਤਿਆਂ ਨੂੰ ਕਲਰ ਵੀ ਆ ਗਿਆ ਸੀਗਾ। ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ kofte ਨੂੰ ਕੱਢ ਦੇਵਾਂਗੇ। ਤੇ ਮੈਂ ਇੱਕ ਵਾਰ 'ਚ ਹੀ ਸਾਰੇ kofte ਇੱਥੇ ਫਰਾਈ ਕਰ ਲਏ ਸੀ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਚਾਹੋ ਤਾਂ ਇਹਨੂੰ ਚਾਹ ਦੇ ਨਾਲ ਖਾ ਲਓ, ਤਾਂ ਵੀ ਬਹੁਤ ਹੀ ਟੇਸਟੀ ਲੱਗਦੇ ਨੇ। ਬਟ ਅੱਜ ਮੈਂ ਇਹਦੇ ਬਣਾਵਾਂਗੀ kofte ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਸਭ ਤੋਂ ਪਹਿਲੇ ਇੱਥੇ ਬਣਾ ਲੈਂਦੇ ਇੱਕ ਮਸਾਲਾ, ਜਿਹਦੇ ਨਾਲ ਸਾਡੀ ਸਬਜ਼ੀ ਦਾ ਟੇਸਟ ਡਬਲ ਹੋ ਜਾਏਗਾ। 1 ਚਮਚ ਮੈਂ ਲਈ ਸੀ ਪੀਸੀ ਸੌਂਫ, ਅੱਧੀ ਚਮਚ ਸਾਬੁਤ ਜੀਰਾ, ਅੱਧੀ ਚਮਚ ਸਾਬੁਤ ਧਨੀਆ, ਦੋ ਕਸ਼ਮੀਰੀ ਮਿਰਚਾਂ ਨੂੰ ਤੋੜ ਕੇ ਪਾਇਆ ਸੀ। ਉਹਨੂੰ ਇੱਥੇ ਹੀ ਹਲਕਾ ਭੁੰਨ ਲਵਾਂਗੇ ਬਿਨਾਂ ਘਿਓ ਤੇਲ ਤੋਂ। ਭੁੰਨਣਾ, ਜਦੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ, ਹੁਣ ਅਸੀਂ ਇਹਨੂੰ ਦਰਦਰਾ ਪੀਸ ਲਵਾਂਗੇ ਠੰਡਾ ਹੋਣ 'ਤੇ। ਕੜਾਹੀ 'ਚ ਵੱਡੇ 2 ਚਮਚ ਪਾਏ ਸੀ ਸਰਸੋਂ ਦਾ ਤੇਲ, ਚੁਟਕੀ ਹਿੰਗ। ਹੁਣ ਇਹ 'ਚ ਕੁਝ ਖੜੇ ਮਸਾਲੇ ਪਾ ਦਾਂਗੇ। ਇੱਕ ਦਾਲਚੀਨੀ ਦਾ ਟੁਕੜਾ, ਦੋ ਤੇਜ ਪੱਤਾ ਸੀ, ਤਿੰਨ ਤੋਂ ਚਾਰ ਕਾਲੀ ਮਿਰਚ ਸਾਬੁਤ ਸੀ, ਇੱਕ ਕਾਲੀ ਇਲਾਚੀ ਮੋਟੇ ਵਾਲੀ ਸੀਗੀ। ਉਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਫਿਰ ਉਹ 'ਚ ਪਾਤਾ ਸੀ ਅਦਰਕ ਲਸਣ ਦਾ ਪੇਸਟ। ਉਹਨੂੰ ਵੀ ਮੈਂ 30 ਸੈਕਿੰਡ ਲਈ ਭੁੰਨ ਲਿਆ ਸੀ, ਉਹਦਾ ਕੱਚਾਪਨ ਨਿਕਲ ਗਿਆ। ਫਿਰ ਉਹ 'ਚ ਪਾਤਾ ਸੀ ਦੋ ਪਿਆਜ਼ ਮੈਂ ਲਏ ਸੀ, ਉਹਨੂੰ ਮਿਕਸੀ 'ਚ ਪੀਸ ਲਿਆ ਸੀਗਾ। ਉਹਨੂੰ ਅਸੀਂ ਭੁੰਨ ਲਿਆ ਸੀ ਪਿਆਜ਼ ਨੂੰ। ਪਿਆਜ਼ ਜਦੋਂ ਭੁੰਨ ਗਏ ਸੀ, ਇਹ 'ਚ ਬੇਸਿਕ ਮਸਾਲੇ ਪਾਤੇ ਸੀ, ਅੱਧੀ ਚਮਚ ਲਾਲ ਮਿਰਚ ਪਾਊਡਰ, ਅੱਧੀ ਚਮਚ ਹਲਦੀ, ਅੱਧੀ ਚਮਚ ਕਸ਼ਮੀਰੀ ਮਿਰਚ, ਅੱਧੀ ਚਮਚ ਮੈਂ ਪਾਇਆ ਸੀ ਕਿਚਨ ਕਿੰਗ ਮਸਾਲਾ। 2 ਚਮਚ ਪਾਣੀ ਪਾ ਕੇ ਮਸਾਲੇ ਨੂੰ ਹੀ ਤੇ ਭੁੰਨ ਲਿਆ ਸੀਗਾ। ਹੁਣ ਇਹ 'ਚ ਪਾਤਾ ਸੀ ਤਿੰਨ ਛੋਟੇ ਸਾਈਜ਼ ਦੇ ਮੈਂ ਲਏ ਸੀ ਟਮਾਟਰ, ਉਹਦੀ ਪਿਊਰੀ ਬਣਾ ਲਈ ਸੀ। ਉਹਨੂੰ ਪਾ ਕੇ ਚੰਗੀ ਤਰ੍ਹਾਂ ਪਹਿਲੇ ਮਿਕਸ ਕਰਾਂਗੇ।
ਤੇ ਹੁਣ ਅਸੀਂ ਇਹਨੂੰ ਕਵਰ ਕਰਕੇ ਰੱਖ ਦਾਂਗੇ 1 ਤੋਂ 1.5 ਮਿੰਟ ਤੱਕ। ਜਦੋਂ ਵੀ ਕੋਈ ਸਬਜ਼ੀ ਬਣਾਓ, ਮਸਾਲੇ ਨੂੰ ਵਧੀਆ ਹੀ ਭੁੰਨੋ। ਜਿੰਨਾ ਮਸਾਲਾ ਵਧੀਆ ਭੁੰਨੋਗੇ, ਓਨੀ ਸਾਡੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ। ਇੱਥੇ ਮਸਾਲਾ ਭੁੰਨ ਗਿਆ ਸੀ, ਹਲਕਾ ਜਿਹਾ ਉਹਨੇ ਆਪਣਾ ਆਇਲ ਛੱਡ ਦਿੱਤਾ ਸੀਗਾ। ਹੁਣ ਇਹ 'ਚ ਅਸੀਂ ਗਰੇਵੀ ਲਈ ਪਾ ਦਾਂਗੇ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਕਿੰਨੀ ਗਰੇਵੀ ਪਸੰਦ ਕਰਦੇ ਹੋ। ਤੇ ਜਦੋਂ ਵੀ ਗਰੇਵੀ ਲਈ ਪਾਣੀ ਪਾਓ ਤੇ ਪਾਣੀ ਨੂੰ ਗਰਮ ਕਰਕੇ ਹੀ ਪਾਓ। ਤੇ ਮੈਂ ਇੱਥੇ ਗਰਮ ਕਰਕੇ ਪਾਣੀ ਪਾਇਆ ਸੀਗਾ। ਜਦੋਂ ਇੱਕ ਉਬਾਲ ਆ ਗਿਆ ਸੀ, ਫਿਰ ਇਹ 'ਚ ਅਸੀਂ ਪਾ ਦਾਂਗੇ ਦੁੱਧ ਦੀ ਉੱਪਰਲੀ ਮਲਾਈ ਹੁੰਦੀ ਨਾ, ਉਹ 2 ਤੋਂ ਚਮਚ ਮੈਂ ਵੱਡੇ ਇਹ 'ਚ ਫੈਂਟ ਕੇ ਪਾ ਦਿੱਤੇ ਸੀ ਮਲਾਈ ਦੇ। ਤੁਸੀਂ ਚਾਹੋ ਤਾਂ ਇਸ ਜਗ੍ਹਾ 'ਤੇ ਕਰੀਮ ਵੀ ਪਾ ਸਕਦੇ ਹੋ। ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਵੇਗੀ। ਇਹਨੂੰ ਕਵਰ ਕਰਕੇ ਮੈਂ ਰੱਖ ਦਿੱਤਾ ਸੀ। ਜਦੋਂ ਇੱਕ ਦੋ ਉਬਾਲ ਆ ਗਏ ਸੀ ਗਰੇਵੀ ਨੂੰ, ਤੇ ਹੁਣ ਸਾਡੀ ਗਰੇਵੀ ਬਣ ਕੇ ਤਿਆਰ ਹੈ। ਕਲਰ ਕਿੰਨਾ ਵਧੀਆ ਆਇਆ। ਹੁਣ ਇਹ 'ਚ ਜੋ kofte ਬਣਾ ਕੇ ਰੱਖੇ, ਸਿਰਫ ਸਾਰੇ kofte ਹੀ ਗਰੇਵੀ ਦੇ ਵਿੱਚ ਪਾ ਦਿਆਂਗੇ। ਤੇ ਹੁਣ ਅਸੀਂ ਗੈਸ ਨੂੰ ਹਾਲੇ ਓਕੇ ਹੀ ਰੱਖਿਆ ਤੇ ਉਹਨੂੰ 1.5 ਤੋਂ 2 ਮਿੰਟ ਤੱਕ ਅਸੀਂ ਇਸੇ ਤਰੀਕੇ ਨਾਲ ਇਹਨੂੰ ਰਹਿਣ ਦੇਵਾਂਗੇ। ਹੁਣ ਇਹ 'ਚ ਪਾ ਦਾਂਗੇ ਅੱਧੀ ਚਮਚ ਕਸੂਰੀ ਮੇਥੀ, ਅੱਧੀ ਚਮਚ ਗਰਮ ਮਸਾਲਾ। ਤੁਸੀਂ ਚਾਹੋ ਤੇ ਬਾਰੀਕ ਕੱਟਿਆ ਹਰਾ ਧਨੀਆ ਵੀ ਪਾ ਸਕਦੇ ਹੋ, ਉਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਏਗਾ। ਇੱਥੇ ਸਾਡੇ kofte ਬਣ ਕੇ ਤਿਆਰ ਹੈ। ਖਾਣ 'ਚ ਬਹੁਤ ਹੀ ਟੇਸਟੀ ਲੱਗਦੇ ਆ। ਜੋ ਭੇ ਨੂੰ ਖਾਣਾ ਨਹੀਂ ਪਸੰਦ ਕਰਦੇ, ਉਹ ਵੀ ਜੇ kofte ਨੂੰ ਚਟਕਾਰੇ ਲੈ ਕੇ ਖਾਣਗੇ, ਇੰਨੇ ਕੁ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਜੇ ਤੁਸੀਂ ਕਦੀ ਨਹੀਂ ਬਣਾਏ ਤਾਂ ਇੱਕ ਵਾਰ ਜ਼ਰੂਰ ਬਣਾਇਓ ਕਿ ਤੁਸੀਂ ਘੀਏ ਦੇ kofte ਖਾਣੇ ਭੁੱਲ ਜਾਓਗੇ। ਇੱਥੇ ਸਾਡੇ kofte ਬਣ ਕੇ ਤਿਆਰ ਹੈ। ਹੁਣ ਇਹਨਾਂ ਨੂੰ ਕਰ ਲੈਂਦੇ ਸਰਵ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਇਹਨੂੰ ਚਾਵਲ ਨਾਲ ਖਾਓ, ਪਰੌਂਠੀ ਨਾਲ ਖਾਓ, ਜਿੰਨਾ ਮਰਜ਼ੀ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਹੁਣ ਇਹਨੂੰ ਮੈਂ ਗਾਰਨਿਸ਼ ਕਰ ਦਿੱਤਾ ਸੀ ਦੁੱਧ ਦੀ ਮਲਾਈ ਦੇ ਨਾਲ। ਇਹ ਆਪਸ਼ਨਲ ਹੈ, ਨਹੀਂ ਕਰਨਾ ਚਾਹੁੰਦੇ ਸਿੰਪਲ ਵੀ ਰੱਖ ਸਕਦੇ ਹੋ। ਸਾਡੇ kofte ਬਣ ਕੇ ਤਿਆਰ ਹੈ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਦਿਓ ਇਜਾਜ਼ਤ, ਫਿਰ ਮਿਲਦੀ ਹਾਂ। Take care, bye.